ਨਵੇਂ ਸਾਲ ਦੀ ਆਮਦ ਤੇ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਸ਼੍ਰੀ ਰਾਮ ਤੀਰਥ ਮੰਨਾ 16 ਏਕੜ ਦੇ ਵਿਹੜੇ ਵਿੱਚ ਹੋਏ ਸ਼੍ਰੀ ਰਾਮਾਇਣ ਦੇ ਪਾਠ ਮੌਕੇ ਨਤਮਸਤਕ। ਇਸ ਮੌਕੇ 16 ਨਗਰ ਨਿਵਾਸੀਆਂ ਵੱਲੋਂ 16 ਏਕੜ ਦੇ ਪ੍ਰਧਾਨ ਮਦਨ ਲਾਲ ਬਾਂਸਲ ਦੀ ਅਗਵਾਈ ਵਿੱਚ ਸ਼੍ਰੀ ਰਾਮ ਤੀਰਥ ਮੰਨਾ, ਚੇਅਰਮੈਨ improvement trust ਦਾ ਸਵਾਗਤ ਕੀਤਾ ਗਿਆ ਅਤੇ ਇਸ ਦੇ ਨਾਲ ਹੀ ਅਮਨ ਕਾਲਾ ਦਾ ਸਰੋਪਾ ਪਾ ਕੇ ਸਨਮਾਨ ਕੀਤਾ ਗਿਆ।
ਹੈ ਕਿ ਸਾਡੇ ਚੇਅਰਮੈਨ ਸਾਹਿਬ ਸ਼੍ਰੀ ਰਾਮ ਤੀਰਥ ਮੰਨਾ ਜੀ ਦਾ ਸਵਾਗਤ ਕਰਨਾ ਹੈ। ਮੈਂ ਪ੍ਰਧਾਨ ਜੀ ਨੂੰ ਅਤੇ 16 ਏਕੜ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਉਹ ਪ੍ਰਧਾਨ ਜੀ ਦੇ ਨਾਲ ਆ ਕੇ ਸਾਡੇ ਮਹਿਬੂਬ, ਸਾਡੇ ਵੀਰ ਤੀਰਥਦਾਸ ਮੰਨਾ ਜੀ ਦਾ, ਜਿਹੜੇ ਕਿ improvement trust ਦੇ ਚੇਅਰਮੈਨ ਨੇ, ਉਹਨਾਂ ਦਾ ਸਵਾਗਤ ਕਰਨ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੰਨਾ ਜੀ ਨੂੰ ਜੀ ਆਇਆਂ ਕਹਿੰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਇਹ ਸਾਡੀਆਂ ਸਾਰੀਆਂ ਮੰਗਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬਿਨਾਂ ਸੁਣੇ ਹੀ ਸਮਝ ਗਏ ਅਤੇ ਉਹਨਾਂ ਨੂੰ ਪੂਰੀਆਂ ਕਰਨ ਦਾ ਕੋਸ਼ਿਸ਼ ਕਰਨਗੇ। ਬਹੁਤ ਹੀ ਪਵਿੱਤਰ ਦਿਨ, ਬਹੁਤ ਹੀ ਪਵਿੱਤਰ ਦਿਨ ਹੈ ਇਹ ਕਿ 400 ਸਾਲ ਬਾਅਦ ਦੀਵਾਲੀ ਆ ਰਹੀ ਹੈ। ਸਾਡੇ ਵੀਰ ਸੂਰਿਆਕਾਂਤ ਸ਼ਾਸਤਰੀ ਜੀ ਨੇ ਬਾਰ-ਬਾਰ ਤੁਹਾਨੂੰ ਯਾਦ ਕਰਾਇਆ ਹੈ, ਉਹ ਤਰੀਕ ਭੁੱਲਿਓ ਨਾ। ਉਹ ਇਸ ਤਰ੍ਹਾਂ ਦੀ ਦੀਵਾਲੀ ਹੋਵੇ ਕਿ ਐਦਾਂ ਲੱਗੇ ਕਿ ਅਸੀਂ 400 ਸਾਲ ਬਾਅਦ ਹੀ ਮਨਾ ਰਹੇ ਹਾਂ। ਤੇ ਹੁਣ ਮੈਂ ਜ਼ਿਆਦਾ ਟਾਈਮ ਵੇਸਟ ਨਹੀਂ ਕਰਦਾ ਤੇ 16 ਏਕੜ ਨਿਵਾਸੀਆਂ ਵੱਲੋਂ ਸਾਡੇ ਕਾਲਾ ਜੀ ਦਾ ਸਨਮਾਨ ਵੀ ਕੀਤਾ ਜਾਊਗਾ। ਤੇ ਮੈਂ ਮੰਨਾ ਜੀ ਨੂੰ ਮਾਫੀ ਮੰਗਦਾ ਕਿ 1 ਮਿੰਟ ਇਹਨਾਂ ਨੂੰ ਖੜਨਾ ਪੈ ਗਿਆ, ਕਿਉਂਕਿ ਇਹਨਾਂ ਦੇ ਵਿਚਾਰ ਸੁਣਨੇ ਆਪਾਂ। ਤੇ 16 ਏਕੜ ਨਿਵਾਸੀਆਂ ਨੂੰ ਬੇਨਤੀ ਕਰਦਾ ਤੇ ਮੰਨਾ ਜੀ ਨੂੰ ਬੇਨਤੀ ਕਰਦਾ ਕਿ ਕਾਲਾ ਜੀ ਦਾ ਸਨਮਾਨ ਕੀਤਾ ਜਾਵੇ। ਸਰੋਪਾਉ ਦੀ ਬਖਸ਼ਿਸ਼ ਕਾਲਾ ਜੀ ਨੂੰ ਕਰ ਰਹੇ ਨੇ 16 ਏਕੜ ਨਿਵਾਸੀ, ਸਾਡੇ ਪ੍ਰਧਾਨ ਮਦਨ ਲਾਲ ਜੀ, ਉਹਨਾਂ ਦੇ ਨਾਲ ਸੰਜੀਵ ਜੀ। ਕਾਲਾ ਜੀ, ਤੁਹਾਨੂੰ ਤੁਹਾਡੇ ਘਰ ਵਿੱਚ ਆਉਣ ਤੇ ਹੀ ਅਸੀਂ ਦੁਬਾਰਾ ਜੀ ਆਇਆਂ ਕਹਿੰਦੇ ਆ। ਬਹੁਤ ਬਹੁਤ ਸਵਾਗਤ।
ਲੱਖ ਲੱਖ ਮੁਬਾਰਕ ਹੋਵੇ। ਪਰਮਾਤਮਾ ਕਰੇ ਇਹ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਜੋ ਜ਼ਿੰਦਗੀ ਦੇ ਅਧੂਰੇ ਕੰਮ ਜ਼ਿੰਦਗੀ 'ਚ ਤੁਸੀਂ ਸੋਚੇ ਬੈਠੇ ਹੋ, ਉਹਨਾਂ ਨੂੰ ਪਰਮਾਤਮਾ ਪੂਰੀ ਕਰੇ। ਸੋ ਰਾਮਾਇਣ ਦਾ ਜੋ ਅਖੰਡ ਪਾਠ ਕਰਵਾਇਆ ਗਿਆ, ਸੋ ਮੈਂ ਜ਼ਿਆਦਾ ਵੱਡਾ ਵਿਦਵਾਨ ਤਾਂ ਨਹੀਂ, ਪਰ ਇੰਨੀ ਕੁ ਗੱਲ ਜ਼ਰੂਰ ਸਮਝਦੇ ਹਾਂ ਵੀ ਜੋ ਰਾਮਾਇਣ ਦੇ ਵਿੱਚ ਹੈ, ਲਿਖਿਆ ਜਾਂ ਉਸ ਦੇ ਵਿੱਚ ਦੇਖਿਆ ਆਪਾਂ, ਜੇ ਆਪਾਂ ਸਾਰੇ ਉਹ ਪੂਰਾ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਏ ਤਾਂ ਮੈਨੂੰ ਨਹੀਂ ਲੱਗਦਾ ਵੀ ਇਸ ਦੁਨੀਆ ਦੇ ਵਿੱਚ ਕੋਈ ਦੁਖੀ ਰਹੂਗਾ। ਕਿਉਂਕਿ ਇੱਕ ਉਹ ਭਰਾ ਜਿਹਨੇ ਆਪਣੀ ਮਾਤਾ ਦੇ ਕਹਿਣ ਤੇ ਸਾਰਾ ਰਾਜ ਭਾਗ ਛੱਡ ਦਿੱਤਾ, ਇੱਕ ਦੂਸਰਾ ਉਹ ਭਰਾ ਜਿਹਦੇ ਭਰਾ ਦੇ ਜਾਣ ਤੋਂ ਮਗਰੋਂ ਸਿੰਘਾਸਨ ਤੇ ਉਹਦੀਆਂ ਜੁੱਤੀਆਂ ਰੱਖ ਕੇ, ਜੋੜਾ ਰੱਖ ਕੇ ਤੇ ਉਹਨਾਂ ਦੀ ਸੇਵਾ ਕੀਤੀ ਤੇ ਆਪ ਨਹੀਂ ਬੈਠਿਆ। ਅੱਜ ਕੱਲ੍ਹ ਆਪਣੇ ਦੁਨੀਆ ਦੇ ਵਿੱਚ ਆਪਾਂ ਦੇਖਿਆ ਵੀ 1-2 ਇੰਚ ਦੀ ਕੰਧ ਪਿੱਛੇ ਹੀ ਆਪਾਂ ਕਿੰਨਾ ਕਲੇਸ਼ ਹੋ ਜਾਂਦੇ ਨੇ। ਸੋ ਇੱਥੋਂ ਆਪਾਂ ਨੂੰ ਇਹ ਸਿੱਖਣ ਦੀ ਲੋੜ ਆ ਵੀ ਉਹਨਾਂ ਦਾ ਕਿੱਡੇ ਵੱਡੇ ਆਪਣੇ ਗੁਰੂਆਂ ਦੇ, ਪੀਰਾਂ ਦੇ ਵੀ ਕਿੱਡੇ ਵੱਡੇ ਬਲੀਦਾਨ ਨੇ, ਕਿੰਨੇ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਦੱਸਿਆ ਹੋਇਆ ਹੈਗਾ। ਸੋ ਆਪਾਂ ਨੂੰ ਇੱਥੇ ਸੁਣਨ ਦਾ ਫੇਰ ਹੀ ਫਾਇਦਾ ਗਾ ਵੀ ਜੇ ਆਪਾਂ ਉਹਨਾਂ ਤੇ ਅਮਲ ਕਰੀਏ, ਕਿਉਂਕਿ ਜ਼ਿੰਦਗੀ ਦੇ ਵਿੱਚ ਇੱਥੇ ਇੱਕ ਅੱਛਾਈ ਰਹਿ ਜਾਣੀ ਆ। ਤੁਸੀਂ ਜੋ ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਕਰਮ ਕੀਤੇ ਨੇ, ਕਿਉਂਕਿ ਖਾਣੀ ਤਾਂ ਸਾਰਿਆਂ ਨੇ ਆਪਾਂ ਨੂੰ ਪਤਾ ਹੀ ਵੀ ਰੋਟੀ ਹੈ, ਪਰ ਉਸ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਗੱਲ ਆ ਵੀ ਕਿਸੇ ਆਪਾਂ ਪੈਸੇ ਕਰਕੇ, ਜਾਇਦਾਦ ਜ਼ਮੀਨ ਕਰਕੇ ਆਪਾਂ ਆਪਣੇ ਮਾਂ ਪਿਓ ਨਾਲ, ਭਾਈਆਂ ਨਾਲ ਇਸ ਗੱਲ ਤੇ ਵਿਗਾੜ ਨਾ ਪਾਈਏ। ਸੋ ਇੱਕ ਵਾਰ ਫੇਰ ਸਾਰਿਆਂ ਦਾ ਨਵੇਂ ਸਾਲ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ। ਬਹੁਤ ਬਹੁਤ ਧੰਨਵਾਦ।
ਪਤਾ ਨਹੀਂ ਕੀ ਕੀ ਸਿਖਾਉਣੇ ਆ, ਤੇ ਉਹਦੇ ਨਾਲ ਜੇ ਆਪਾਂ ਥੋੜਾ ਜਿਹਾ ਰਾਮਚਰਿਤ ਮਾਨਸ ਉਹਨੂੰ ਕਹੀਏ, ਕਿਉਂਕਿ ਮੋਬਾਈਲ ਅੱਜ ਕੱਲ ਜੰਮਦੇ ਬੱਚਿਆਂ ਕੋਲ ਹੀ ਪਹੁੰਚ ਜਾਂਦਾ, ਠੀਕ ਹੈ ਨਾ ਜੀ? ਕਈ ਕਈ ਜਗ੍ਹਾ ਤੇ, ਕਿਉਂਕਿ ਮੇਰੇ ਇੱਕ ਦੋਸਤ ਨੇ, ਬੜੇ ਸਪੈਸ਼ਲਿਸਟ ਨੇ ਦਿਮਾਗ ਦੇ, ਅਮਰੀਕਾ ਦੇ ਵਿੱਚ ਮੋਗੇ ਤੋਂ, ਔਰ ਉਹ ਮੈਨੂੰ ਕਹਿ ਰਹੇ ਸੀ ਕਿ ਸ਼ਾਸਤਰੀ ਜੀ, ਕਿ ਮੈਨੂੰ ਐਂ ਲੱਗਦਾ ਆਉਣ ਵਾਲੇ 5-4 ਸਾਲਾਂ 'ਚ ਕਾਫੀ ਲੋਕ ਡਿਪਰੈਸ਼ਨ 'ਚ, ਤੇ ਕਿਉਂਕਿ ਅੰਗਰੇਜ਼ਾਂ ਨੇ ਇਹੋ ਜਿਹਾ ਇੱਕ ਨਸ਼ਾ ਦਿੱਤਾ ਆਪਾਂ ਨੂੰ ਜਿਹੜਾ ਕਿ ਨਸ਼ਾ ਆਪਾਂ ਛੱਡ ਨਹੀਂ ਸਕਦੇ, ਕਿਉਂਕਿ ਬਾਕੀ ਨਸ਼ੇ ਤਾਂ ਛੱਡ ਸਕਦੇ ਆ, ਪਰ ਜਿਹੜਾ ਮੋਬਾਈਲ ਰੂਪੀ ਨਸ਼ਾ ਨਾ ਜੀ, ਉੱਠਣ ਸਾਰ ਪਹਿਲਾਂ ਆਪਾਂ ਚੱਕਦੇ ਕਿਹਨੂੰ ਆ ਬੋਲੋ? ਆਪਣੇ।